ਕਲੱਬ ਫੂਲ ਵੱਲੋਂ ਲੱਕੀ ਡਰਾਅ ਰੱਖਿਆ ਗਿਆ ਹੈ ਜੀ। ਉਹ ਕੱਲ ਛੱਬੀ ਦਸ ਦੋ ਹਜ਼ਾਰ ਪੱਚੀ ਨੂੰ ਠੀਕ ਦੋ ਵਜੇ ਦੁਰਗਾ ਮੰਦਿਰ ਵਿਖੇ ਕੱਢਿਆ ਜਾਏਗਾ। ਸਾਰੇ ਹੀ ਨਗਰ ਨੂੰ ਬੇਨਤੀ ਹੈ ਵੀ ਕੋਈ ਵੀ ਵਿਅਕਤੀ ਉੱਥੇ ਮੌਕੇ ਤੇ ਅ, ਪਹੁੰਚ ਸਕਦਾ, ਸਾਰਿਆਂ ਲਈ ਖੁੱਲ੍ਹਾ ਸੱਦਾ ਗਾ। ਅ, ਜੇਕਰ ਕੋਈ ਵੀਰ ਹਜੇ ਤੱਕ ਰਹਿੰਦਾ ਗਾ ਪਾਉਣ ਕੰਨੀਓ, ਤਾਂ ਉਹਨਾਂ ਲਈ ਵੀ ਬੇਨਤੀ ਹੈ ਤਾਂ ਵੀ ਤੁਸੀਂ ਆਪਣਾ ਆਨਲਾਈਨ ਦੇ ਲਈ ਸਕੈਨਰ ਤੇ ਪੇਮੈਂਟ ਕਰਕੇ ਜਾਂ ਆਪਣੇ ਨਜ਼ਦੀਕੀ ਕਿਸੇ ਵੀ ਮੈਂਬਰ ਨਾਲ ਕੰਟੈਕਟ ਕਰਕੇ ਡਰਾ ਪਾ ਸਕਦੇ ਹੋ। ਸੋ ਸਾਰਿਆਂ ਲਈ ਬੇਨਤੀ ਹੈ ਵੀ ਤੁਹਾਡਾ ਦਿੱਤਾ ਹੋਇਆ ਦਾਨ ਕਲੱਬ ਲਈ ਇੱਕ ਯੋਗ ਕੰਮਾਂ ਦੇ ਲਈ ਲਾਇਆ ਜਾਏਗਾ। ਆਪ ਸਭ ਨੂੰ ਪਤਾ ਹੀ ਹੈ ਵੀ ਕਲੱਬ ਵੱਲੋਂ ਪਿਛਲੇ ਤਿੰਨ ਸਾਲ ਤੋਂ ambulance ਸੇਵਾ ਫ੍ਰੀ ਆਫ ਕਾਸਟ ਚੱਲ ਰਹੀ ਹੈ। ਤੁਹਾਡੇ ਦਿੱਤੇ ਹੋਏ ਦਾਨ ਸਦਕਾ ਹੀ ਇਹ ਸੰਸਥਾ ਅ, ਚੱਲ ਰਹੀ ਹੈ। ਸੋ ਸਾਰਿਆਂ ਨੂੰ ਫੇਰ ਬੇਨਤੀ ਹੈ ਵੀ ਕਲੱਬ ਲਈ ਵੱਧ ਤੋਂ ਵੱਧ ਦਾਨ ਕਰੋ। ਅ, ਦਾਨ ਦਾ ਦਾਨ ਆ, ਨਾਲ ਤੁਹਾਡਾ ਇੱਕ ਡਰਾ ਗਾ, ਜਿਸ ਵਿੱਚ ਪਹਿਲਾ ਇਨਾਮ ਇਲੈਕਟ੍ਰਿਕ ਸਕੂਟਰੀ ਆ। ਇਸ ਤਰ੍ਹਾਂ ਦੇ ਤੁਸੀਂ ਇਕੱਤੀ ਇਨਾਮ ਜਿੱਤਣ ਦਾ ਤੁਹਾਡੇ ਕੋਲੇ ਇੱਕ ਵਧੀਆ ਮੌਕਾ ਵੀ ਹੈ। ਸੋ ਸਾਰਿਆਂ ਲਈ ਫੇਰ ਬੇਨਤੀ ਹੈ ਕਿ ਵੱਧ ਤੋਂ ਵੱਧ ਕਲੱਬ ਲਈ ਦਾਨ ਕਰੋ ਜੀ। ਧੰਨਵਾਦ।